ਅਸੀਂ ਕਲਾਕਾਰ ਭਲਾ ਕਿੱਦਾਂ ਦੇ ਹੁੰਦੇ ਆ? ਸਾਡਾ ਹਰ ਕਿਸੇ ਨਾਲ ਕੋਈ ਨਾ ਕੋਈ ਹਿੱਸਾ ਜੁੜਿਆ ਹੁੰਦਾ, ਕਿਉਂਕਿ ਜਦੋਂ ਅਸੀਂ ਚੀਜ਼ ਕਰਨੀ ਹੈ ਕੋਈ ਵੀ, ਮੰਨ ਲਓ ਗੀਤ ਕਰਨਾ ਵਾ, ਫਿਲਮ ਕਰਨੀ ਹੈ, ਤਾਂ ਅਸੀਂ ਜੁੜ ਜਾਂਦੇ ਹਾਂ ਉਸ ਚੀਜ਼ ਨਾਲ। ਸੋ ਜਦੋਂ ਕੋਈ ਵੀ ਫਿਲਮ ਦੀ ਗੱਲ ਕਰ ਲਈਏ ਜਾਂ ਕੋਈ ਗੀਤ ਦੀ ਗੱਲ ਕਰ ਲਈਏ, ਉਹ ਸਾਨੂੰ ਉਸ ਸਤ੍ਹਾ ਤੇ ਆਉਣਾ ਪੈਂਦਾ। ਸੋ ਮੈਨੂੰ ਲੱਗਦਾ ਕਿ ਮੇਰਾ ਸਭ ਕੁਝ ਹੀ ਜੁੜਿਆ ਉਸ ਚੀਜ਼ ਨਾਲ।
ਜਦੋਂ ਤੁਹਾਡੀ ਸਭ ਤੋਂ ਪਹਿਲੀ ਮੂਵੀ ਆਈ ਸੀ, ਜਦੋਂ ਤੁਸੀਂ ਐਕਟ ਕੀਤਾ, ਉਦੋਂ what was your feeling ਤੇ ਤੁਸੀਂ ਉਸ ਚੀਜ਼ ਤੋਂ ਕੀ ਐਕਸਪੈਕਟ ਕਰ ਰਹੇ ਸੀ?
ਮੈਂ ਜਦੋਂ ਪਹਿਲੀ ਵਾਰੀ ਐਕਟ ਕੀਤਾ, ਮੈਂ ਉਦੋਂ ਥੀਏਟਰ ਕਰਦਾ ਹੁੰਦਾ ਸਾਂ ਖਾਲਸਾ ਕਾਲਜ, ਤੇ ਪਹਿਲੀ ਮੂਵੀ ਸੀਗੀ ਅੰਗਰੇਜ਼। ਅੰਗਰੇਜ਼ ਦੇ ਵਿੱਚ ਕਰੈਕਟਰ ਸੀਗਾ ਅਕਰਮ ਦਾ। ਤੋ ਮੈਨੂੰ ਉਦੋਂ ਇੰਨਾ ਪਤਾ ਨਹੀਂ ਹੁੰਦਾ ਸੀ ਕਿੱਦਾਂ, ਪਰ ਮੈਂ ਕੁਦਰਤੀ ਅੰਬਰ ਭਾਜੀ ਸੀਗੇ ਉਹ ਵਿੱਚ, ਤੇ ਸਾਡਾ ਪਹਿਲਾਂ ਵੀ ਬੌਂਡ ਸੀਗਾ ਆਪਸ ਦੇ ਵਿੱਚ, ਅਮਰਿੰਦਰ ਭਾਜੀ ਤੋਂ। ਸੋ ਮੈਨੂੰ ਥੋੜ੍ਹਾ ਜਿਹਾ ਈਜ਼ੀ ਲੱਗਾ ਉਦੋਂ, ਕਿਉਂਕਿ ਤੁਸੀਂ ਜਦੋਂ ਆਪਣੇ ਦਾਇਰੇ ਜਿਹੇ 'ਚ ਕੰਮ ਕਰਦੇ ਜੇ ਤੁਹਾਨੂੰ ਈਜ਼ੀ ਲੱਗਦਾ। ਫਿਰ ਉਸ ਤੋਂ ਬਾਅਦ ਮੈਂ ਫਿਰ ਬਾਹਰ ਨਿਕਲਿਆ, ਪਰ ਮਜ਼ਾ ਆਇਆ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ, ਆਟੇ ਦੀਆਂ ਕੋਈ ਚਿੜੀਆਂ ਨੂੰ ਆਖੋ, ਉੱਡ ਕੇ ਹੀ ਆ ਜੋ ਇੱਕ ਵਾਰ ਨੀ।
ਸਤਿ ਸ਼੍ਰੀ ਅਕਾਲ ਜੀ, PTC News ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਲੀਨ ਕੌਰ, ਤੇ ਅੱਜ ਤੁਹਾਨੂੰ ਅਜਿਹੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਗਾਇਕੀ ਤਾਂ ਤੁਸੀਂ ਸੁਣੀ ਹੈ, ਉਹਨਾਂ ਦੀ ਅਦਾਕਾਰੀ ਵੀ ਦੇਖੀ ਹੈ, ਤੇ ਉਹਨਾਂ ਦੇ ਗਾਣੇ ਸੁਣ ਕੇ ਹਰ ਕਿਸੇ ਨੂੰ ਇੱਦਾਂ ਲੱਗਦਾ ਹੈ ਕਿ ਉਸ ਦੇ ਨਾਲ ਇੱਕ ਟੱਚ ਫੀਲ ਹੁੰਦਾ ਹੈ ਕਿ ਇਹ ਬਿਲਕੁਲ ਅਜਿਹੇ ਗਾਣੇ ਨੇ ਜਿਹੜੇ ਅਸੀਂ ਸੁਣਨਾ ਚਾਹੁੰਦੇ ਹਾਂ, ਬਿਲਕੁਲ ਉਹ ਫੀਲਿੰਗ ਹੈ ਜਿਸ ਗਾਣੇ ਦੇ ਵਿੱਚ ਐਕਸਪ੍ਰੈਸ ਕੀਤੀ ਜਾ ਰਹੀ ਹੈ। ਜੀ ਹਾਂ, ਸਾਡੇ ਨਾਲ ਅੱਜ ਮੌਜੂਦ ਨੇ ਗੁਰਸ਼ਬਦ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਸਰ ਤੁਹਾਡਾ?
ਬਸ ਵਧੀਆ, ਚੜ੍ਹਦੀ ਕਲਾ।
How's everything going on?
ਸਭ ਬਹੁਤ ਵਧੀਆ ਜਾ ਰਿਹਾ।
ਤੇ ਪਹਿਲਾਂ ਤਾਂ ਕੰਗ੍ਰੈਚੁਲੇਸ਼ਨਸ ਤੁਹਾਨੂੰ ਤੁਹਾਡੀ ਨਵੀਂ EP ਦੀਆਂ।
Thank you ਜੀ, thank you. ਤੁਸੀਂ ਸੁਣੀ?
ਬਿਲਕੁਲ ਸਰ।
Thank you ਜੀ।
ਤੁਹਾਡੇ ਗਾਣੇ ਇੰਨੇ ਸੋਹਣੇ ਹੁੰਦੇ, ਕਨੈਕਟ ਫੀਲ ਹੁੰਦਾ ਹਮੇਸ਼ਾ ਵੀ ਤੁਹਾਡੇ ਗਾਣੇ ਸੁਣੀਏ। ਤੁਹਾਡਾ ਦੀਵਾਨਾ, ਤੁਹਾਡੀ ਜਿਹੜੀ ਐਲਬਮ ਸੀ, it's amazing.
ਜੀ ਜੀ, Thank you ਜੀ।
ਤੇ ਸਰ, ਅਸੀਂ ਦੇਖੀਏ ਜੇ ਅੱਜ ਕੱਲ੍ਹ ਦਾ ਅਸੀਂ ਸਿਨੈਰੀਓ ਦੇਖਦੇ ਹਾਂ ਤੇ ਕਿ ਦੌੜ ਹਮੇਸ਼ਾ ਜਿਵੇਂ ਹਰ ਕਿਸੇ ਦੇ ਵਿੱਚ ਹੁੰਦੀ ਹੈ ਕਿ ਅਸੀਂ ਫਰਸਟ ਆਉਣਾ ਜਾਂ ਸਾਡੇ ਗਾਣਿਆਂ ਨੂੰ ਲੋਕੀ ਜ਼ਿਆਦਾ ਪਿਆਰ ਦੇਣ, ਕਿ ਅੱਜ ਇਸ ਦੌੜ ਦੇ ਵਿੱਚ ਤੁਹਾਨੂੰ ਵੀ ਹੁੰਦਾ ਹੈ ਕਿ ਐਦਾਂ ਹੁੰਦਾ ਕਿ ਨਹੀਂ ਜੇ ਚੱਲ ਗਿਆ ਤਾਂ ਵੀ ਠੀਕ, ਨਹੀਂ ਚੱਲਿਆ ਤਾਂ ਵੀ ਠੀਕ ਹੈ?
ਜੀ ਜੀ, ਜੀ। ਬੇਸਿਕਲੀ ਮੈਨੂੰ ਲੱਗਦਾ ਹੁੰਦਾ ਕਿ ਗੀਤ ਕਰਨੇ ਜ਼ਰੂਰੀ ਹੁੰਦੇ ਆ, ਲੋਕਾਂ ਤੱਕ ਗੱਲ ਪਹੁੰਚਾਉਣੀ ਜ਼ਰੂਰੀ ਹੈ, ਔਰ ਹੌਲੀ ਹੌਲੀ ਆਪੇ ਹੀ ਗੀਤ, ਕਿਉਂਕਿ ਜਦੋਂ ਮੈਂ ਦੀਵਾਨਾ 2 ਕੀਤੀ ਸੀ, ਉਹਦੇ 'ਚ ਗੀਤ ਸੀਗਾ ਇੱਕ ਮੈਂ ਤੇਰੇ ਬਿਨ, ਉਹ ਜਦੋਂ ਐਲਬਮ ਕੀਤੀ ਉਦੋਂ ਨਹੀਂ ਚੱਲਿਆ, ਬਾਅਦ ਵਿੱਚ ਉਹ ਹੌਲੀ ਹੌਲੀ ਆਪੇ ਲੋਕਾਂ ਦੇ ਵਿੱਚ। ਸੋ ਗੀਤ ਆਉਣੇ ਜ਼ਰੂਰੀ ਹੈ, ਜਿਵੇਂ ਘਰ ਦੇ ਵਿੱਚ ਕਿਤਾਬ ਜ਼ਰੂਰੀ ਹੈ ਨਾ, ਕੋਈ ਨਾ ਕੋਈ ਤੇ ਪੜ੍ਹੂਗਾ। ਸੋ ਮੈਨੂੰ ਹੁੰਦਾ ਕਿ ਗਾਣੇ ਕਰੋ।
ਤੇ ਸਰ, ਤੁਸੀਂ ਬਹੁਤ ਵਧੀਆ ਕਲਾਕਾਰਾਂ ਨਾਲ ਕੰਮ ਕਰ ਚੁੱਕੇ ਹੋ, ਹੈ ਨਾ, ਪਾਕਿਸਤਾਨੀ ਕਲਾਕਾਰਾਂ ਨਾਲ ਵੀ ਕੰਮ ਕਰ ਚੁੱਕੇ ਹੋ, ਤੇ ਉਹਨਾਂ ਨਾਲ ਕੰਮ ਕਰਕੇ ਉਸ ਚੀਜ਼ ਨੇ ਤੁਹਾਡੇ ਫਿਊਚਰ ਗੋਲਸ ਨੂੰ ਜਾਂ ਤੁਹਾਡੇ ਆਪਣੇ ਕਰੀਅਰ ਨੂੰ ਕਿਸ ਤਰੀਕੇ ਨਾਲ ਇੰਪੈਕਟ ਕੀਤਾ?
ਬਿਲਕੁਲ, ਬਹੁਤ ਮਤਲਬ ਸਿੱਖਣ ਨੂੰ ਮਿਲਦਾ ਜਦੋਂ ਤੁਸੀਂ ਵੱਡਿਆਂ ਬੰਦਿਆਂ ਨਾਲ ਕੰਮ ਕਰਦੇ ਜੇ, ਔਰ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜੋ ਤੁਹਾਨੂੰ ਨਹੀਂ ਪਤਾ ਹੁੰਦੀਆਂ, ਲਾਈਕ ਐਕਟਿੰਗ ਦੇ ਵਿੱਚ ਕੋਈ ਚੀਜ਼ਾਂ ਤੁਹਾਨੂੰ ਕੋਈ, ਬੇਸਿਕਲੀ ਵੀ ਆਰ ਟ੍ਰੇਨੀ, ਆਪਾਂ ਸਾਰੀ ਉਮਰ ਟ੍ਰੇਨੀ ਰਹਿੰਦੇ। ਸੋ ਮੈਂ ਟ੍ਰੇਨੀ ਹਾਂ ਅਤੇ ਮੈਂ ਹਰ ਕਿਸੇ ਕੋਲੋਂ ਸਿੱਖਦਾ ਕੁਛ ਨਾ ਕੁਛ।
ਤੇ ਸਰ, ਤੁਸੀਂ ਜਦੋਂ ਤੁਹਾਡੀ ਸਭ ਤੋਂ ਪਹਿਲੀ ਮੂਵੀ ਆਈ ਸੀ, ਜਦੋਂ ਤੁਸੀਂ ਐਕਟ ਕੀਤਾ, ਉਦੋਂ what was your feeling ਤੇ ਤੁਸੀਂ ਉਸ ਚੀਜ਼ ਤੋਂ ਕੀ ਐਕਸਪੈਕਟ ਕਰ ਰਹੇ ਸੀ?
ਮੈਂ ਜਦੋਂ ਪਹਿਲੀ ਵਾਰੀ ਐਕਟ ਕੀਤਾ, ਮੈਂ ਉਦੋਂ ਥੀਏਟਰ ਕਰਦਾ ਹੁੰਦਾ ਸਾਂ ਖਾਲਸਾ ਕਾਲਜ, ਤੇ ਪਹਿਲੀ ਮੂਵੀ ਸੀਗੀ ਅੰਗਰੇਜ਼, ਅੰਗਰੇਜ਼ ਦੇ ਵਿੱਚ ਕਰੈਕਟਰ ਸੀਗਾ ਅਕਰਮ ਦਾ। ਤੋ ਮੈਨੂੰ ਉਦੋਂ ਇੰਨਾ ਪਤਾ ਨਹੀਂ ਹੁੰਦਾ ਸੀ ਕਿੱਦਾਂ, ਪਰ ਮੈਂ ਕੁਦਰਤੀ ਅੰਬਰ ਭਾਜੀ ਸੀਗੇ ਉਹ ਵਿੱਚ ਤੇ ਸਾਡਾ ਪਹਿਲਾਂ ਵੀ ਬੌਂਡ ਸੀਗਾ ਆਪਸ ਦੇ ਵਿੱਚ, ਅਮਰਿੰਦਰ ਭਾਜੀ ਤੋਂ। ਸੋ ਮੈਨੂੰ ਥੋੜ੍ਹਾ ਜਿਹਾ ਈਜ਼ੀ ਲੱਗਾ ਉਦੋਂ, ਕਿਉਂਕਿ ਤੁਸੀਂ ਜਦੋਂ ਆਪਣੇ ਦਾਇਰੇ ਜਿਹੇ 'ਚ ਕੰਮ ਕਰਦੇ ਜੇ ਤੁਹਾਨੂੰ ਈਜ਼ੀ ਲੱਗਦਾ। ਫਿਰ ਉਸ ਤੋਂ ਬਾਅਦ ਮੈਂ ਫਿਰ ਬਾਹਰ ਨਿਕਲਿਆ, ਪਰ ਮਜ਼ਾ ਆਇਆ।
ਤੇ ਸਰ, ਜੇ ਅਸੀਂ ਤੁਹਾਡੀ ਆਹ ਸਾਰੀ ਅਦਾਕਾਰੀ ਲਾਈਨ ਦੀ ਗੱਲ ਕਰਦੇ ਪਏ ਹਾਂ ਤੇ ਇਸ ਦੇ ਵਿੱਚ ਤੁਸੀਂ ਇੱਕ ਫਿਲਮ ਕੀਤੀ ਸੀ ਲਾਹੌਰੀਆ, ਤੇ ਉਸ ਦੇ ਵਿੱਚ ਤੁਹਾਡੀ ਗਾਣਾ ਵੀ ਸੀਗਾ ਮਿੱਟੀ ਦਾ ਪੁਤਲਾ, ਤੇ ਉਹ ਗਾਣਾ ਇੱਦਾਂ ਦਾ ਸੀ ਕਿ ਉਹਨੂੰ ਕੋਈ ਵੀ ਅੱਜ ਵੀ ਸੁਣਦਾ ਤਾਂ ਉਸ ਦੌਰ ਦੇ ਨਾਲ ਕਨੈਕਟ ਕਰਦਾ, ਬਿਲਕੁਲ ਉਸ ਤਰੀਕੇ ਨਾਲ ਜੁੜਿਆ ਹੋਇਆ ਫੀਲ ਕਰਦਾ।
ਹਾਂਜੀ ਜੀ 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 ਜੀ
ਤੇ ਉਹ ਗਾਣਾ ਉਹੀ ਕਰ ਸਕਦਾ ਸੀ ਜਿਹਨੇ ਉਸ ਦੌਰ ਨੂੰ ਐਕਸਪੀਰੀਅੰਸ ਕੀਤਾ ਹੋਵੇ ਜਾਂ ਕੋਈ ਨਾ ਕੋਈ ਕਿੱਸਾ ਉਹਦੇ ਨਾਲ ਜੁੜਿਆ ਹੋਵੇ। ਕਿ ਤੁਹਾਡਾ ਵੀ ਕੋਈ ਕਿੱਸਾ ਉਸ ਚੀਜ਼ ਨਾਲ ਜੁੜਿਆ ਹੋਇਆ?
ਜੀ। ਮਤਲਬ ਅਸੀਂ ਕਲਾਕਾਰ ਭਲਾ ਕਿੱਦਾਂ ਦੇ ਹੁੰਦੇ ਆ, ਸਾਡਾ ਹਰ ਕਿਸੇ ਨਾਲ ਕੋਈ ਨਾ ਕੋਈ ਹਿੱਸਾ ਜੁੜਿਆ ਹੁੰਦਾ, ਕਿਉਂਕਿ ਜਦੋਂ ਅਸੀਂ ਚੀਜ਼ ਕਰਨੀ ਹੈ ਕੋਈ ਵੀ, ਮੰਨ ਲਓ ਗੀਤ ਕਰਨਾ ਵਾ, ਫਿਲਮ ਕਰਨੀ ਆ, ਤਾਂ ਅਸੀਂ ਜੁੜ ਜਾਂਦੇ ਹਾਂ ਉਸ ਚੀਜ਼ ਨਾਲ। ਸੋ ਜਦੋਂ ਕੋਈ ਵੀ ਫਿਲਮ ਦੀ ਗੱਲ ਕਰ ਲਈਏ ਜਾਂ ਕੋਈ ਗੀਤ ਦੀ ਗੱਲ ਕਰ ਲਈਏ, ਉਹ ਸਾਨੂੰ ਉਸ ਸਤ੍ਹਾ 'ਤੇ ਆਉਣਾ ਪੈਂਦਾ। ਸੋ ਮੈਨੂੰ ਲੱਗਦਾ ਕਿ ਮੇਰਾ ਸਭ ਕੁਝ ਹੀ ਜੁੜਿਆ ਉਸ ਚੀਜ਼ ਨਾਲ।
ਤੇ ਸਰ, ਉਹ ਗਾਣਾ ਬਹੁਤ ਹੀ ਸੋਹਣਾ ਸੀ, ਤੁਸੀਂ ਉਸ ਗਾਣੇ ਦੀਆਂ ਦੋ ਲਾਈਨਾਂ ਸਾਨੂੰ।
ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਰ ਨੀ, ਆਟੇ ਦੀਆਂ ਕੋਈ ਚਿੜੀਆਂ ਨੂੰ ਆਖੋ, ਉੱਡ ਕੇ ਹੀ ਆ ਜੋ ਇੱਕ ਵਾਰ ਨੀ।
Amazing sir, amazing.
Thank you so much ਜੀ।
ਤੇ ਸਰ, ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਹੈ ਨਾ ਤੁਹਾਡੇ ਅੱਗੇ ਦੇ ਕਰੀਅਰ ਦੀ, ਤੇ ਹੁਣ ਅਸੀਂ ਦੇਖ ਰਹੇ ਹਾਂ ਪੰਜਾਬੀ ਇੰਡਸਟਰੀ 'ਚ ਵੀ ਕੁਝ ਅਜਿਹੇ ਸਿਤਾਰੇ ਨੇ ਜੋ ਬਾਲੀਵੁੱਡ ਦੇ ਵਿੱਚ ਆ ਰਹੇ ਨੇ। ਤੁਸੀਂ ਕਿਸੇ ਇਸ ਚੀਜ਼ ਬਾਰੇ ਪਲਾਨ ਕਰ ਰਹੇ ਹੋ?
ਮੈਨੂੰ ਲੱਗਦਾ ਕਿ ਜੇ ਰੱਬ ਦੀ ਪਲੈਨਿੰਗ ਦੇ ਹਿਸਾਬ ਨਾਲ ਚੱਲੀਏ ਸਭ ਤੋਂ ਵਧੀਆ ਹੁੰਦੀ ਆ।
ਤੁਹਾਡੀ ਆਪਣੀ ਕੋਈ ਪਲਾਨਿੰਗ?
ਮੇਰੀ ਪਲੈਨਿੰਗ ਹੈ, ਮੈਂ ਦੋ ਤਿੰਨ ਫਿਲਮਾਂ ਕੀਤੀਆਂ ਨੇ ਹੁਣ। ਮੈਂ ਤੇ ਗੁਰੂਵੀਰ ਨੇ ਕੀਤੀ ਗੁਰੂ ਰੰਧਾਵਾ, ਸ਼ਾਹਕੋਟ ਆ ਰਹੀ ਹੈ ਇੱਕ ਸਾਡੀ ਫਿਲਮ। ਉਹ ਤੋਂ ਬਾਅਦ ਇੱਕ ਅਸੀਂ ਦੋਵਾਂ ਨੇ ਇਕੱਠੇ ਕੀਤੀ ਬਾਈ ਤੇ ਭਾਊ, ਬਾਈ ਤੇ ਭਾਊ ਆ ਰਹੀ ਹੈ। ਇੱਕ ਮੈਂ ਸੋਲੋ ਫਿਲਮ ਕੀਤੀ, ਉਹ ਵੀ ਆ ਰਹੀ ਹੈ, ਤੇ ਇੱਕ ਸੀਰੀਜ਼ ਕਰ ਰਿਹਾ ਹੁਣ, ਮਤਲਬ ਕੰਮ ਚੱਲ ਰਿਹਾ।
ਮਤਲਬ ਅਸੀਂ ਬਹੁਤ ਸਾਰੇ ਨਵੇਂ ਨਵੇਂ ਕਿਰਦਾਰਾਂ ਦੇ ਵਿੱਚ ਗੁਰਸ਼ਬਦ ਜੀ ਨੂੰ ਦੇਖਣ ਜਾਵਾਂਗੇ, ਨਵੇਂ ਨਵੇਂ ਕਿਰਦਾਰ ਮਿਲਣਗੇ ਤੁਹਾਡੇ।
ਬਿਲਕੁਲ
ਤੇ ਜਦੋਂ ਪੁਰਾਣੇ ਫਿਲਮਾਂ ਦੇ ਕਿਰਦਾਰ ਦੀ ਗੱਲ ਕਰੀਏ, ਚੱਲ ਮੇਰਾ ਪੁੱਤ, ਤੁਸੀਂ ਇੰਨੀ ਵੱਡੀ ਫਿਲਮ ਦੇ ਵਿੱਚ ਇੱਕ ਪਾਰਟ ਸੀ, ਇੱਕ ਵਧੀਆ ਰੋਲ ਸੀ ਤੁਹਾਡਾ, ਤੇ ਉਹਦੇ ਵਿੱਚ ਤੁਸੀਂ ਇੱਕ ਨਾ ਦਿਖਾਏ ਗਏ ਸੀ ਉਹ ਬੱਚੇ ਜਿਹੜੇ ਪੰਜਾਬ ਦੇ ਵਿੱਚੋਂ ਜਾਂਦੇ ਨੇ ਤੇ ਰੈਗੂਲਰਲੀ ਬਾਪੂ ਦਾ ਫੋਨ ਆਉਂਦਾ ਤੇ ਕਿੰਨੀਆਂ ਦਿਹਾੜੀਆਂ ਲਾ ਲੀਆਂ ਤੇ ਕਿੱਦਾਂ ਸੀਗਾ।
ਬਿਲਕੁਲ ਜੀ ਜੀ ਹਾਂਜੀ ਹਾਂਜੀ, ਦਿਹਾੜੀਆਂ ਕਿੰਨੀਆਂ ਲੱਗੀਆਂ? ਹਾਂਜੀ ਹਾਂਜੀ,
ਤੇ ਉਸ ਚੀਜ਼ ਨੂੰ ਜੇ ਆਪਾਂ ਕਨੈਕਟ ਕਰਦੇ ਹਾਂ ਨਾ ਅੱਜ ਦੇ ਪੰਜਾਬ ਦੇ ਯੂਥ ਦੇ ਨਾਲ, ਤੇ ਸਾਰੇ ਬਾਹਰ ਨੂੰ ਭੱਜੀ ਜਾਂਦਾ।
ਬਿਲਕੁਲ ਬਿਲਕੁਲ।
ਤੇ ਉਹ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਉੱਥੇ ਦੀ ਲਾਈਫ ਕਿਹੋ ਜਿਹੀ ਹੈ?
ਵੇਖੋ, ਬੇਸਿਕਲੀ ਸਾਰੀ ਜਿਹੜੀ ਆ ਗੱਲ ਅੜਦੀ ਹੈ ਰੁਜ਼ਗਾਰ ਤੇ ਆ ਕੇ, ਤੇ ਦੂਜੀ ਗੱਲ ਸਾਨੂੰ ਤੇ ਬਾਬੇ ਨਾਨਕ ਨੇ ਕਹਿ ਦਿੱਤਾ ਕਿ ਉੱਜੜ ਜਾਓ, ਕਿ ਜਾਓ। ਜਿਹੜੇ ਲੋਕ ਉੱਥੇ ਸੈੱਟ ਹੋ ਗਏ ਨੇ ਉਹ ਰਿਵਰਸ ਮਾਈਗ੍ਰੇਸ਼ਨ ਵੀ ਹੋ ਰਹੀ ਹੈ, ਤੇ ਜਿਹਨੂੰ ਕੋਈ ਰੁਜ਼ਗਾਰ ਲੱਭਦਾ ਉੱਥੇ ਉਹ ਜ਼ਰੂਰ ਜਾਵੇ। ਔਰ ਪਰ ਬੇਸਿਕਲੀ ਗੱਲ ਤੇ ਇਹ ਹੁੰਦੀ ਕਿ ਆਪਣੇ ਕਦਰਾਂ ਕੀਮਤਾਂ ਨੂੰ ਨਾ ਭੁੱਲੀਏ ਤੇ ਉੱਥੇ ਰਹੀਏ ਵੀ ਤੇ ਉੱਦਾਂ ਰਹੀਏ ਜਿਵੇਂ ਪੰਜਾਬ 'ਚ ਹੀ ਰਹਿ ਰਹੇ ਹਾਂ।
Thank you Gurshabad ਜੀ। ਤੇ ਇਹ ਸੀ ਸਾਡੇ ਨਾਲ ਗੁਰਸ਼ਬਦ ਜੀ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਸਾਨੂੰ ਬਹੁਤ ਹੀ ਸੋਹਣਾ ਗੀਤ ਵੀ ਗਾ ਕੇ ਸੁਣਾਇਆ ਤੇ ਆਉਣ ਵਾਲੇ ਆਪਣੀਆਂ ਪ੍ਰੋਜੈਕਟਸ ਬਾਰੇ ਵੀ ਕੁਝ ਹਿੰਟਸ ਦਿੱਤੇ ਕਿ ਕਿਹੜੇ-ਕਿਹੜੇ ਪ੍ਰੋਜੈਕਟਸ ਜਿਹੜੇ ਉਹਨਾਂ ਨੇ ਆਉਣ ਵਾਲੇ ਨੇ।
ਧੰਨਵਾਦ ਜੀ।